ਅੱਜ ਬਟੇਂਡਾ ਪੁਲਿਸ ਵੱਲੋਂ ਜਿਹੜਾ ਮੇਨ ਮਾਰਕੀਟ ਤੋਂ ਵਿਬਾਜ਼ਾਰ ਰੇਲਵੇ ਸਟੇਸ਼ਨ ਤੇ ਜਿਹੜਾ ਮੇਨ ਮਾਰਕੀਟ ਪਲੇਸਿਸ ਹੈਗੇ ਆ ਉਹਦੇ ਵਿੱਚ ਸਾਡੇ ਵੱਲੋਂ ਅੱਜ ਫਲੈਗ ਮਾਰਚ ਕਰਿਆ ਜਾਊਗਾ ਆ ਫਲੈਗ ਮਾਰਚ ਦੇ ਵਿੱਚ ਸਾਡੇ ਨਾਲ ਡੀਐਸਪੀ ਸਿਟੀ 1 ਡੀਐਸਪੀ ਸਿਟੀ 2 ਸ਼ਹਿਰ ਦੇ ਪੰਜ ਐਸਐਚਓ ਸਬੰਧਤ ਨਾਲ ਸਾਡੇ ਨਾਲ ਪੀਸੀਆਰ ਦੀ ਫੋਰਸ ਹੈਗੀ ਹੈ ਤਕਰੀਬਨ 150 ਦੇ ਕਰੀਬ ਪੁਲਿਸ ਮੁਲਾਜ਼ਮਾਂ ਦੇ ਨਾਲ ਇਹ ਫਲੈਗ ਮਾਰਚ ਤੇ ਕਰਿਆ ਜਾਊਗਾ ਆ ਮੇਨ ਮਕਸਦ ਫਲੈਗ ਮਾਰਚ ਦਾ ਇੱਕ ਸੈਂਸ ਆਫ ਸਿਕਿਉਰਟੀ ਦਾ ਹੈਗਾ ਕਿਉਂ ਪਿਛਲੇ ਦਿਨੀ ਕੁਝ ਵੀਡੀਓਜ਼ ਜਿੱਦਾਂ ਸੋਸ਼ਲ ਮੀਡੀਆ ਦੇ ਉੱਪਰ ਬਟੇ ਉਸ ਬੰਦੇ ਵਿੱਚ ਅਸੀਂ ਸਾਰਿਆਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਬਰਿੰਡਾ ਪੁਲਿਸ ਆਪਣੀ ਡਿਊਟੀ ਤੰਦੇ ਰਹੀ ਹੁਣ ਭਾਰੀ ਹੈ ਤੇ ਕੋਈ ਵੀ ਬੰਦਾ ਜਿਹੜਾ ਕਿਸੇ ਸ਼ਰਾਰਤੀ ਕਟੜਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰੂਗਾ ਉਹਨੂੰ ਸਖ਼ਤੀ ਨਾਲ ਜਿੱਠਾ ਜਾਊਗਾ ਤੇ ਕਿਸੇ ਤਰ੍ਹਾਂ ਦੀ ਜਿਹੜੀ ਹੈਗੀ ਹੈ ਕੋਈ ਵੀ ਅਨਸਕਾਮੀ ਕਟੜਾ ਜਿਹੜੀ ਹੈਗੀ ਨਹੀਂ ਹੁਣ ਦਿੱਤੀ ਜਾਊਗਾ ਇਸ ਦੇ ਵਿੱਚ ਸਿਟੀ 1 ਸਬਡਿਵੀਜ਼ਨ ਦੀ ਸੀਟੀ 2 ਸਬਡਿਵੀਜ਼ਨ ਤੇ ਨਾਲ ਪੀਸੀਆਰ ਦੇ ਨਾਲ ਜਿਹੜੇ ਫੋਰਸ ਹੈਗੀ ਹੈ 150 ਦੇ ਕਰੀਬ ਪੁਲਿਸ ਪਲੇਸਮੈਂਟ ਡਿਪਲੋਏ ਕੀਤੇ ਗਏ ਠੀਕ ਹੈ ਸਰ ਰੇਡੀਆਂ ਨੂੰ ਜਿਹੜਾ ਧਮਕਾਉਣ ਵਾਲਾ ਸੀ ਉਹ ਤੇ ਕਲਾਕੀ ਕਰ ਦੇਈ ਉਸ ਦੇ ਵਿੱਚ ਉਸ ਬੰਦੇ ਦੀ ਰੈਡੀਫਿਕੇਸ਼ਨ ਕਰਕੇ ਜਿਹੜਾ ਸੀਗਾ ਉਸ ਨੂੰ ਅਸੀਂ ਰਾਉਂਡ ਅਪ ਕਰ ਲਿਆ ਸੀਗਾ ਤੋਂ ਉਸ ਦੇ ਖਿਲਾਫ ਸਾਡੇ ਵੱਲੋਂ ਪ੍ਰੋਵੈਂਟਿਵ ਐਕਸ਼ਨ ਲਿਆ ਗਿਆ ਹੈ ਅੱਜ ਕੱਲ ਲਗਾਤਾਰ ਵੀਡੀਓ ਵਾਇਰਲ ਹੋ ਰਹੀਆਂ ਆ ਕਿਹ ਚਾ ਮਤ ਅਸੀਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦੇ ਆ ਤੇ ਨਾਲ ਤਾੜਨਾ ਵੀ ਕਰਨਾ ਚਾਹੁੰਦੇ ਆ ਕਿ ਕਿਸੇ ਤਰ੍ਹਾਂ ਦੀ ਕੋਈ ਵੀ ਲਾਅ ਐਨ ਆਰਡਰ ਸਟੇਸ਼ਨ ਨੂੰ ਖਰਾਬ ਨਹੀਂ ਹੋਣ ਦਿੱਤਾ ਜਾਊਗਾ ਜਿਹੜਾ ਵੀ ਬੰਦਾ ਕਿਸੇ ਇਲੈਗਲ ਐਕਟੀਵਿਟੀ ਦੇ ਵਿੱਚ ਇਨਵੋਲ ਹੋਊਗਾ ਉਸ ਦੇ ਖਿਲਾਫ ਸਖਤ ਕਸ਼ਨ ਲਿਆ ਜਾਊਗਾ